ਇਹ ਤਸਵੀਰਾਂ ਫਾਜ਼ਿਲਕਾ ਦੀਆਂ ਨੇ, ਜਿੱਥੇ ਇੱਕ ਸਰਕਾਰੀ ਅਧਿਆਪਕ ਨੂੰ ਜਿੰਦਾ ਸਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਫਾਜ਼ਿਲਕਾ ਦੇ ਸਰਕਾਰੀ ਅਧਿਆਪਕ ਦੇ ਉੱਪਰ ਪੈਟਰੋਲ ਪਾ ਕੇ ਉਸ ਨੂੰ ਜਿੰਦਾ ਜਲਾਉਣ ਦੀ ਘਟਨਾ ਸਾਹਮਣੇ ਆਈ ਹੈ। ਪੀੜਤ ਦੇ ਸਹੁਰਾ ਪਰਿਵਾਰ ਦੇ ਉੱਪਰ ਉਸ ਨੂੰ ਜਿੰਦਾ ਸਾੜਨ ਦੇ ਆਰੋਪ ਲੱਗੇ ਨੇ। ਇਸ ਸਰਕਾਰੀ ਅਧਿਆਪਕ ਨੂੰ, ਜਿਸ ਦਾ ਪੂਰਾ ਸਰੀਰ ਜਲ ਚੁੱਕਿਆ ਹੈ, ਇਸ ਨੂੰ ਇਲਾਜ ਦੇ ਲਈ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਡਾਕਟਰਾਂ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਹਾਲਾਂਕਿ ਇਸ ਪੂਰੇ ਵਿਵਾਦ ਦੇ ਵਿੱਚ ਸਹੁਰਾ ਪਰਿਵਾਰ ਦਾ ਕੀ ਕਹਿਣਾ ਹੈ, ਉਹਨਾਂ ਦਾ ਪੱਖ ਹਜੇ ਆਉਣਾ ਬਾਕੀ ਹੈ।
ਸਾਨੂੰ ਤਾਂ ਨਾ ਬੁਲਾਇਆ ਸੀ ਕਿਉਂਕਿ ਇਹਦੀ ਘਰਵਾਲੀ ਕਈ 1.5-2 ਮਹੀਨੇ ਤੋਂ ਆਪਦੇ ਘਰੇ ਗਈ ਹੋਈ ਹੈ ਤੇ ਉਹਨੇ ਕਿਹਾ ਸੀ ਤੂੰ ਜਾਂ ਤਾਂ ਕਰਿਆ ਕਿ ਗੱਲ ਕਰਨੀ ਤਾਂ ਐਸਐਸਪੀ ਕੋਲ ਜਾਵਾਂਗੀ ਮੈਂ। ਬਸ ਇੰਨੀ ਹੀ ਧਮਕੀ ਦਿੱਤੀ, ਮੇਰੇ ਘਰ ਵਾਲੇ ਨੂੰ ਦਿੱਤੀ ਸੀ ਧਮਕੀ। ਮੈਂ ਤੇ ਮੇਰਾ ਘਰ ਵਾਲਾ ਸਵੇਰ ਹੀ ਆਏ ਹਾਂ ਅੱਜ 10 ਵਜੇ। ਅਸੀਂ ਬੇਗਾਂ ਲਈ ਉਤਰ ਗਏ ਸੀ ਤੇ ਭਈਆ ਘਰ ਤੋਂ ਆਏ ਸੀ ਤੇ ਬਸ ਅਸੀਂ ਇਹਦੀ ਮਤਲਬ ਵੀਰੇ ਦੀ ਸੱਸ ਨਾਲ ਗੱਲ ਹੀ ਕਰ ਰਹੇ ਸੀ ਕਮਰੇ ਵਿੱਚ ਤੇ ਉਹਦਾ ਭਰਾ ਤੇ ਇਹਦੀ ਘਰਵਾਲੀ ਅਲੱਗ ਕਮਰੇ 'ਚ ਬੈਠੇ ਸੀ। ਅਸੀਂ ਉਹਦੀ ਸੱਸ ਨਾਲ ਗੱਲ ਕਰ ਰਹੇ ਸੀ ਤੇ ਭਰਾ ਨੂੰ ਅੱਗ ਲੱਗੀ ਸੀ, ਭੱਜਿਆ। ਇਹਨਾਂ ਦਾ ਇਹਨਾਂ ਦੀ ਵੀ ਕੋਈ ਗੱਲ ਸੀ, ਪਤਾ ਹੀ ਨਹੀਂ ਕੀ ਗੱਲ ਸੀ, ਅਸੀਂ ਤਾਂ ਦੂਰ ਰਹਿੰਦੇ ਹਾਂ।
ਇੱਕ ਬਰਨ ਪੇਸ਼ੈਂਟ ਆਇਆ ਹੈ ਤੇ ਐਮਰਜੈਂਸੀ ਵਿੱਚ ਲੈ ਕੇ ਆਏ ਹੈ। ਅਨਸਟੇਬਲ ਵਾਈਟਲਸ ਹੈ ਪੇਸ਼ੈਂਟ ਦੀ। ਇਹਨਾਂ ਦੇ ਰਿਲੇਟਿਵਸ ਦੇ ਕਹਿਣ ਦੇ ਅਕੋਰਡਿੰਗ ਕਿਸੇ ਨੇ ਇਹਨੂੰ ਜਲਾਇਆ ਗਿਆ ਹੈ, ਮਤਲਬ ਕਿਸੇ ਨੇ ਜਲਾਇਆ ਹੈ ਐਂਡ ਇਹਨੂੰ ਰੈਫਰ ਕੀਤਾ ਜੀਜੀਐਸ ਮੈਡੀਕਲ ਕਾਲਜ ਫਰੀਦਕੋਟ। ਇਹ ਅਪਰੋਕਸੀਮੇਟਲੀ 60 ਤੋਂ 65% ਬਰਨ ਹੈ। ਅਨਸਟੇਬਲ ਵਾਈਟਲਸ ਹੈ, ਹੁਣ ਇੱਕ ਵਾਰੀ ਅੰਡਰ ਆਬਜ਼ਰਵੇਸ਼ਨ ਰੱਖਿਆ ਗਿਆ ਹੈ ਤੇ ਜੀਜੀਐਸ ਮੈਡੀਕਲ ਕਾਲਜ ਫਰੀਦਕੋਟ ਰੈਫਰ ਕੀਤਾ ਗਿਆ ਹੈ। ਇਹ ਕੋਈ ਪੈਟਰੋਲ ਪਾ ਕੇ ਜਲਾਇਆ ਗਿਆ ਹੈ, ਐਵੇਂ ਦੱਸ ਰਹੇ ਹਨ ਦੇ ਅਟੈਂਡੈਂਟ।